Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪਰਵਿੰਦਰਵੀਰ ਸਿੰਘ ਪੰਧੇਰ ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ 'ਚ ਤੁਹਾਡਾ ਸਵਾਗਤ ਕਰਦਾ। ਪੰਜਾਬ ਸਰਕਾਰ ਵੱਲੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਸਮਾਗਮ ਜਿਹੜੇ ਕਿ ਸ੍ਰੀ ਆਨੰਦਪੁਰ ਸਾਹਿਬ ਵਿਖੇ ਕਰਵਾਏ ਜਾ ਰਹੇ ਨੇ ਤੇ 3 ਦਿਨਾਂ ਸਮਾਗਮ ਬੀਤੇ ਦਿਨ ਹੀ ਸ਼ੁਰੂ ਹੋਏ ਸੀ ਤੇ ਅੱਜ ਇਹਨਾਂ ਸਮਾਗਮਾਂ ਦਾ ਦੂਜੇ ਦਿਨ ਹੈ ਤੇ ਦੂਜੇ ਦਿਨ ਅੱਜ ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ ਜਿਹੜਾ ਕਿ ਆਨੰਦਪੁਰ ਸਾਹਿਬ ਵਿਖੇ ਲਗਾਇਆ ਜਾਵੇਗਾ ਤੇ ਇਸ ਦੇ ਨਾਲ ਨਾਲ ਦੂਰ ਦੁਰਾਡੇ ਤੋਂ ਆਉਣ ਵਾਲੀਆਂ ਸੰਗਤਾਂ ਦੇ ਰਹਿਣ ਲਈ ਵੀ ਖਾਸ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਨੇ, ਜਿਸ ਸੰਬੰਧੀ ਕੈਬਨਿਟ ਮੰਤਰੀ ਧਰਮਪ੍ਰੀਤ ਸਿੰਘ ਸੌਂਦ ਨੇ ਜਾਣਕਾਰੀ ਸਾਂਝੀ ਕੀਤੀ ਹੈ। ਕੈਬਨਿਟ ਮੰਤਰੀ ਧਰਮਪ੍ਰੀਤ ਸਿੰਘ ਸੌਂਦ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਟੈਂਟ ਸਿਟੀਆਂ ਬਣਾਈਆਂ ਗਈਆਂ ਨੇ, ਜਿਸ ਵਿੱਚ ਪੰਜਾਬ ਅਤੇ ਦੇਸ਼ ਵਿਦੇਸ਼ ਤੋਂ ਆਉਣ ਵਾਲੀਆਂ ਸੰਗਤਾਂ ਦੇ ਰਹਿਣ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ। ਉਹਨਾਂ ਨੇ ਖੁਦ ਇਸ ਟੈਂਟ ਸਿਟੀ ਦੇ ਇੱਕ ਕਮਰੇ ਵਿੱਚ ਦੌਰਾ ਕੀਤਾ ਤੇ ਦੱਸਿਆ ਕਿ ਸੰਗਤਾਂ ਦੀ ਸਹੂਲਤ ਲਈ ਕਿਸ ਤਰ੍ਹਾਂ ਪ੍ਰਬੰਧ ਕੀਤੇ ਗਏ ਨੇ। ਉਹਨਾਂ ਨੇ ਸਾਰੇ ਟੈਂਟ ਸਿਟੀ ਵਿੱਚ ਘੁੰਮ ਕੇ ਦੱਸਿਆ ਤੇ ਉਹਨਾਂ ਨੇ ਦੱਸਿਆ ਕਿ ਸੰਗਤਾਂ ਦੇ ਰਹਿਣ ਲਈ ਇੱਥੇ ਖਾਸ ਪ੍ਰਬੰਧ ਕੀਤੇ ਗਏ ਨੇ। ਅਗਰ ਕੋਈ ਵੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲ ਸ਼ਹੀਦੀ ਦਿਹਾੜੇ ਸੰਬੰਧੀ ਆਨੰਦਪੁਰ ਸਾਹਿਬ ਆਉਣਾ ਚਾਹੁੰਦਾ ਹੈ ਤਾਂ ਉਸ ਨੂੰ ਰਹਿਣ ਦੇ ਲਈ ਕਿਸੇ ਵੀ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਏਗਾ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਨੌਵੇਂ ਪਾਤਸ਼ਾਹ, ਹਿੰਦ ਦੀ ਚਾਦਰ ਮਹਾਰਾਜ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਯਾਦ ਨੂੰ ਸਮਰਪਿਤ ਹੁੰਦੇ ਹੋਏ 350 ਸਾਲਾ ਜੋ ਸ਼ਹਾਦਤ ਸ਼ਤਾਬਦੀ ਮਨਾਈ ਜਾ ਰਹੀ ਹੈ। ਇਸ ਵਕਤ ਅਸੀਂ ਸ੍ਰੀ ਆਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਖੜੇ ਹਾਂ। ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਨੇ ਵੱਡਾ ਉਪਰਾਲਾ ਕੀਤਾ ਹੈ ਔਰ ਤਿੰਨ ਟੈਂਟ ਸਿਟੀਆਂ ਜਿਹੜੀਆਂ ਨੇ ਉਹਨਾਂ ਦਾ ਨਿਰਮਾਣ ਕੀਤਾ ਆਈ ਹੋਈ ਸੰਗਤ ਦੇ ਵਿਸ਼ਰਾਮ ਦੇ ਲਈ, ਉਹਨਾਂ ਦੇ ਉਰੇ ਠਹਿਰਨ ਦੇ ਲਈ, ਜਿਹਦੇ ਚ ਭਾਈ ਮਤੀ ਦਾਸ ਜੀ ਦੇ ਨਾਮ ਤੇ, ਭਾਈ ਸਤੀ ਦਾਸ ਜੀ ਦੇ ਨਾਮ ਤੇ, ਭਾਈ ਦਿਆਲਾ ਜੀ ਦੇ ਨਾਮ ਦੇ ਉੱਤੇ ਇਹ ਸਮਰਪਿਤ ਟੈਂਟ ਸਿਟੀਆਂ ਤਿਆਰ ਕੀਤੀਆਂ ਗਈਆਂ। ਔਰ ਇਸ ਸਮੇਂ ਅਸੀਂ ਭਾਈ ਮਤੀ ਦਾਸ ਜੀ ਦੀ ਟੈਂਟ ਸਿਟੀ ਜਿਹੜੀ ਜਿਸ ਨਾਮ ਤੇ ਆ ਉੱਥੇ ਖੜੇ ਆ ਔਰ ਮੈਂ ਚਾਹੂੰਗਾ ਕਿ ਤੁਹਾਨੂੰ ਜੋ ਉਪਰਾਲਾ ਕੀਤਾ ਉਹ ਦਿਖਾਈਏ। ਇਸ ਸਮੇਂ ਇਹ ਟੈਂਟ ਸਿਟੀ ਦੇ ਵਿੱਚ ਅਸੀਂ ਐਂਟਰ ਕਰਨ ਲੱਗੇ ਹਾਂ। ਤੁਸੀਂ ਦੇਖ ਸਕਦੇ ਹੋ ਕਿਸੇ ਵੀ ਕਿਸਮ ਦੀ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ, ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਦਾ ਸੈਟਅਪ ਕੀਤਾ। ਦੋ ਸੋਫੇ ਲਗਾਏ ਨੇ, ਟੇਬਲ ਲਗਾਇਆ, ਥੱਲੇ ਪੂਰੀ ਕਾਰਪੇਟਿੰਗ ਕੀਤੀ ਹੋਈ ਹੈ ਔਰ ਇਸ ਤਰੀਕੇ ਨਾਲ ਵਧੀਆ ਤਰੀਕੇ ਦੇ ਨਾਲ ਉਰੇ ਹਵਾ ਦੇ ਲਈ ਇਸ ਤਰ੍ਹਾਂ ਨਾਲ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਰੋਸ਼ਨਦਾਨ ਵੀ ਛੱਡੇ ਗਏ ਨੇ ਇਹਦੇ 'ਚ ਔਰ ਜਾਲੀ ਲਾਈ ਗਈ ਹੈ, ਕੋਈ ਮੱਛਰ ਮੱਖੀ ਨਾ ਅੰਦਰ ਆ ਸਕੇ। ਇਸ ਤਰੀਕੇ ਦੇ ਨਾਲ ਜਿਵੇਂ ਹੁਣ ਤੁਸੀਂ ਅੰਦਰ ਆਉਂਗੇ, ਅੰਦਰ ਆਉਣ ਤੋਂ ਬਾਅਦ ਇਸ ਤਰ੍ਹਾਂ ਨਾਲ ਦੋ ਬੈੱਡ ਇਸ ਤਰੀਕੇ ਨਾਲ ਲਗਾਏ ਗਏ ਨੇ, ਦੋ ਬੈੱਡ ਇਸ ਤਰੀਕੇ ਨਾਲ ਲਗਾਏ ਗਏ ਨੇ, ਚਾਰ ਪਰਸਨ ਇਹਦੇ 'ਚ ਸਟੇ ਕਰ ਸਕਦੇ ਆ। ਇੱਕ ਅਲਮਾਰੀ ਦਿੱਤੀ ਗਈ ਹੈ ਔਰ ਇਸ ਦੇ ਨਾਲ ਇੱਕ ਟੇਬਲ ਦਿੱਤਾ ਗਿਆ ਹੈ। ਕੋਈ ਦਰਾਜ 'ਚ ਤੁਸੀਂ ਕੋਈ ਚੀਜ਼ ਰੱਖਣੀ ਹੈ, ਟੇਬਲ ਦੇ ਉੱਤੇ ਕੋਈ ਰੱਖ ਕੇ ਕੰਮ ਕਰਨਾ ਹੈ। ਇਸ ਤਰ੍ਹਾਂ ਨਾਲ ਦੋ ਕੁਰਸੀਆਂ ਇੱਧਰ ਦਿੱਤੀਆਂ ਗਈਆਂ, ਇੱਕ ਕੁਰਸੀ ਇੱਧਰ ਦਿੱਤੀ ਗਈ ਹੈ। ਫਿਰ ਇਸ ਤੋਂ ਜੇ ਤੁਸੀਂ ਅੱਗੇ ਆਓਗੇ, ਬਿਲਕੁਲ ਨੀਟ ਐਂਡ ਕਲੀਨ ਟਾਵਲ ਤੇ ਨਾਲ ਆ ਸਾਰਾ ਜੋ ਐਮਿਨਿਟੀਜ਼ ਚਾਹੀਦੀਆਂ ਉਹ ਦਿੱਤੀਆਂ ਗਈਆਂ ਨੇ। ਸਵੇਰੇ ਉੱਠ ਕੇ ਤਿਆਰ ਹੋਣ ਨੂੰ, ਪੱਗ ਬੰਨ੍ਹਣ ਨੂੰ ਜਾਂ ਵੈਸੇ ਤਿਆਰ ਹੋਣ ਨੂੰ ਸਾਡੀਆਂ ਮਾਤਾਵਾਂ ਤੇ ਭੈਣਾਂ ਦੇ ਲਈ ਇਹ ਉਰੇ ਇੱਕ ਟੇਬਲ ਦਿੱਤਾ ਹੋਇਆ, ਡਰੈਸਿੰਗ ਟੇਬਲ। ਤੇ ਇਸ ਤਰ੍ਹਾਂ ਅੰਦਰ ਦਿਖਾਓ, ਇਸ ਤਰ੍ਹਾਂ ਨਾਲ ਉਰੇ ਵਾਸ਼ ਬੇਸਿਨ ਦਿੱਤਾ ਗਿਆ। ਤੇ ਜੇ ਤੁਸੀਂ ਇਹਨੂੰ ਖੋਲੋਗੇ ਤਾਂ ਟੋਟਲ ਟੈਂਟ ਸਿਟੀ ਹੈ ਜਿਹੜੀ ਇਹ ਇੱਕ ਮਤਲਬ ਕਿ ਜਿਹੜੀ ਨਿਰਮਾਣ ਕੀਤੀ ਗਈ ਹੈ। ਅੰਦਰ ਦਿਖਾਓ, ਇਹ ਪ੍ਰੋਪਰ ਜਾਣੀ ਕਿ ਜਿਹਨੂੰ ਆਪਾਂ ਕਹਿੰਦੇ ਆ ਵੀ ਮਿਹਨਤ ਜਿਹੜੀ ਕੀਤੀ ਗਈ ਹੈ, ਇਹ ਇਸੇ ਪਿੱਛੇ ਕੀਤੀ ਗਈ ਹੈ ਵੀ ਜਿਹੜੀ ਸਾਡੀ ਸੰਗਤ ਹੈ, ਸਤਿਕਾਰਯੋਗ ਸੰਗਤ, ਉਹਨਾਂ ਨੂੰ ਵੱਧ ਤੋਂ ਵੱਧ ਜਾਣੀ ਕਿ ਅਸੀਂ ਜਾਣੀ ਫੈਸਿਲਿਟੀ ਦੇ ਸਕੀਏ ਵੀ ਉਹ ਆਪਣੇ ਬੱਚਿਆਂ ਨੂੰ ਲਾ ਕੇ, ਆਪਣੀ ਫੈਮਿਲੀ ਨੂੰ ਲੈ ਕੇ ਉਰੇ ਪਹੁੰਚ ਸਕਣ, ਗੁਰੂ ਮਹਾਰਾਜ ਦੀਆਂ ਅਸੀਸਾਂ ਪ੍ਰਾਪਤ ਕਰ ਸਕਣ, ਉਰੇ ਨਗਰ ਕੀਰਤਨ ਦਾ ਹਿੱਸਾ ਬਣ ਸਕਣ। ਇਸ ਜਗ੍ਹਾ ਦੇ ਉੱਤੇ ਜਿੰਨੇ ਸਾਡੇ ਧਾਰਮਿਕ ਸਮਾਗਮ ਹੋਣੇ ਨੇ, ਕੀਰਤਨ ਦਰਬਾਰ ਹੋਣੇ ਨੇ, ਕੀਰਤਨ ਦਰਬਾਰ ਦਾ ਹਿੱਸਾ ਬਣ ਸਕਣ। ਤੇ ਉਰੇ ਇਸ ਤੋਂ ਇਲਾਵਾ ਜਿਹੜੇ ਸਾਊਂਡ ਐਂਡ ਲਾਈਟ ਸ਼ੋਅ ਹੋਣੇ ਨੇ ਮਹਾਰਾਜ ਨੂੰ ਸਮਰਪਿਤ, ਉਹਨਾਂ 'ਚ ਹਿੱਸਾ ਬਣ ਸਕਣ। ਡਰੋਨ ਸ਼ੋਅ ਹੋਣੇ ਨੇ, ਉਹਦਾ 'ਚ ਹਿੱਸਾ ਬਣ ਸਕਣ। ਉਰੇ ਜਿਹੜੀ ਵਿਰਾਸਤ ਖਾਲਸਾ ਦੇ ਵਿੱਚ ਗੁਰੂ ਸਾਹਿਬ ਨੂੰ ਸਮਰਪਿਤ ਇੱਕ ਅੱਜ ਬਹੁਤ ਵੱਡੀ ਜਾਣੀ ਕਿ ਐਗਜ਼ੀਬਿਸ਼ਨ ਦਾ ਉਦਘਾਟਨ ਕੀਤਾ ਗਿਆ, ਉਹਨੂੰ ਦੇਖ ਸਕਣ। ਬਹੁਤ ਤਰ੍ਹਾਂ ਦੇ ਜਾਣੀ ਕਿ ਕਿਸੇ ਇਨਸਾਨ ਦੀ ਸ਼ਰਧਾ ਭਾਵਨਾ ਹੁੰਦੀ ਹੈ, ਉਹ ਕਹਿੰਦਾ ਮੈਂ ਲੰਗਰ ਦੇ ਵਿੱਚ ਜਾ ਕੇ ਸੇਵਾ ਕਰਨੀ ਹੈ, ਜੂਠੇ ਬਰਤਨਾਂ ਦੀ ਸੇਵਾ ਕਰਨੀ ਹੈ, ਕੋਈ ਕਹਿੰਦਾ ਮੈਂ ਜੋੜਿਆਂ ਦੀ ਸੇਵਾ ਕਰਨੀ ਹੈ, ਕੋਈ ਲੰਗਰ ਬਣਾਉਣ ਦੀ ਸੇਵਾ ਕਰਨਾ ਚਾਹੁੰਦਾ। ਹਰ ਤਰ੍ਹਾਂ ਦੀ ਜਾਣੀ ਕਿ ਉਰੇ ਦੇਖ ਸਕਦੇ ਹੋ ਤੁਸੀਂ, ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਜਾਣੀ ਕਿ ਸੰਗਤ ਹੈ ਜਿਹੜੀ ਉਰੇ ਪਹੁੰਚ ਰਹੀ ਹੈ। ਸੋ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਉਰੇ ਸਾਰਿਆਂ ਨੂੰ ਜੀ ਆਇਆਂ ਨੂੰ, welcome.
Punjab updates 'ਚ ਅੱਜ ਲਈ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।